ਰਾਮ ਸਿੰਘ ਜੀ, ਜਲਾਲਪੁਰ ਸਾਹਿਬ ਜ਼ਿਲ੍ਹਾ ਪ੍ਰਧਾਨ, ਔਰ ਬਲਾਚੌਰ ਦੇ ਐਮਐਲਏ ਸਾਡੇ ਭੈਣ ਸੰਤੋਸ਼ ਕਟਾਰੀਆ ਜੀ, ਔਰ ਇੱਥੋਂ ਦੇ ਹਲਕਾ ਇੰਚਾਰਜ ਲਲਨ ਮੋਹਨ ਪਾਠਕ ਜੀ, ਔਰ ਗੁੱਜਰ ਸਮਾਜ ਦੇ ਜੋ ਹੁਣੇ ਹੁਣੇ ਪ੍ਰਧਾਨ ਲਾਏ ਆ, ਚੇਅਰਮੈਨ ਲਾਏ ਆ, ਬ੍ਰਿਗੇਡੀਅਰ ਰਾਜਕੁਮਾਰ ਜੀ, ਔਰ ਲੋਕ ਸਭਾ ਦੇ ਇੰਚਾਰਜ ਕੁਲਜੀਤ ਸਰਾਜ ਜੀ, ਐਸਸੀ ਵਿੰਗ ਦੇ ਪ੍ਰਧਾਨ ਸੋਹਣ ਲਾਲ, ਜਿੰਨੀ ਵੀ ਲੀਡਰਸ਼ਿਪ ਆਈ ਆ, ਉਹ ਇਹੀ ਗੱਲ ਵਿਰੋਧ ਦੇ ਵਿੱਚ, BJP ਦੇ ਵਿਰੋਧ ਦੇ ਵਿੱਚ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ। ਔਰ ਪੰਜਾਬ ਦੇ ਵਿੱਚ 1 ਕਰੋੜ 53 ਲੱਖ ਲੋਕਾਂ ਨੂੰ ਜਿਹੜਾ ਰਾਸ਼ਨ ਕਾਰਡ ਆ, ਉਹਦੇ ਥਰੂ ਖਾਣ ਨੂੰ ਜਿਹੜੀ ਕਣਕ ਮਿਲਦੀ ਹੈ। ਔਰ ਮੋਦੀ ਸਰਕਾਰ ਨੇ ਇਹ ਫਰਮਾਨ ਜਾਰੀ ਕਰ ਦਿੱਤਾ ਕਿ ਤੁਸੀਂ ਕੁਝ ਲੋਕ ਜਿਹੜੇ eKYC ਨਾਲ, ਉਹਦੇ ਕਵਰੇਜ ਦੇ ਅੰਦਰ ਨਹੀਂ ਆਉਂਦੇ, ਉਹਨਾਂ ਦਾ 55 ਲੱਖ ਲੋਕਾਂ ਦਾ ਰਾਸ਼ਨ ਬੰਦ ਕਰਨ ਦੀ ਉਹਨਾਂ ਨੇ ਹਦਾਇਤ ਦੇ ਦਿੱਤੀ। ਔਰ 23 ਲੱਖ ਲੋਕਾਂ ਦਾ ਰਾਸ਼ਨ ਉਹਨਾਂ ਨੇ ਜੁਲਾਈ 'ਚ ਬੰਦ ਕਰਤਾ। ਔਰ ਸਰਕਾਰ ਨੂੰ ਹਦਾਇਤ ਕੀਤੀ ਹੈ ਕਿ 8,02,493 ਪਰਿਵਾਰ, ਜੇ ਇੱਕ ਪਰਿਵਾਰ ਦਾ ਅਸੀਂ ਐਵਰੇਜ ਚਾਰ ਮੈਂਬਰ ਲਾਈਏ, ਕੋਈ 32 ਕੁ ਲੱਖ ਇਹ ਬਣਦਾ। ਤੇ ਟੋਟਲ 55 ਲੱਖ ਲੋਕਾਂ ਦੇ ਪੇਟ ਤੇ ਲੱਤ ਮਾਰੀ ਆ। ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਰੋਟੀ ਪੱਕਦੀ ਆ, ਉਹਨੂੰ ਰੋਟੀ ਪੱਕਣ ਤੋਂ ਰੋਕਣ ਦੇ ਲਈ, ਉਹਨਾਂ ਦਾ ਚੁੱਲ੍ਹਾ ਨਾ ਬਲੇ, ਇਹ ਫਰਮਾਨ ਜਾਰੀ ਕੀਤਾ। ਮੈਂ ਸਮਝਦਾ ਕਿ ਇਸ ਤੋਂ ਵੱਡੀ ਕਿਸੇ ਵੀ ਸਟੇਟ ਨਾਲ ਜ਼ਿਆਦਤੀ ਨਹੀਂ ਹੋ ਸਕਦੀ, ਉਹ ਵੀ ਸਟੇਟ ਪੰਜਾਬ ਵਰਗਾ, ਜਦੋਂ ਦੇਸ਼ ਦੇ ਵਿੱਚ ਅੰਨ ਨਹੀਂ ਮਿਲਦਾ ਸੀ, ਪੰਜਾਬ ਦੇ ਕਿਸਾਨ ਨੇ ਆਪਣਾ ਖੂਨ ਪਸੀਨਾ ਬਹਾ ਕੇ, ਪੰਜਾਬ ਦੇ ਕਿਸਾਨ ਨੇ ਪੰਜਾਬ ਦਾ ਪਾਣੀ ਵੱਧ ਤੋਂ ਵੱਧ ਯੂਜ਼ ਕਰਕੇ ਦੇਸ਼ ਦਾ ਢਿੱਡ ਭਰਿਆ। ਅੱਜ ਉਸੇ ਪੰਜਾਬ ਦੇ ਲੋਕਾਂ ਨੂੰ ਖਾਣੇ ਤੋਂ ਵਾਂਝਾ ਕੀਤਾ ਜਾ ਰਿਹਾ, ਰੋਟੀ ਤੋਂ ਵਾਂਝਾ ਕੀਤਾ ਜਾ ਰਿਹਾ। ਉਹਦੇ ਖਿਲਾਫ ਅਸੀਂ ਅੱਜ ਇਕੱਠੇ ਹੋਏ ਹਾਂ। ਪਰ ਮੈਂ ਸਮਝਦਾ BJP ਦੀ ਮੋਦੀ ਸਰਕਾਰ ਜੇ ਇਹ ਸੋਚਦੀ ਹੈ ਕਿ ਅਸੀਂ 55 ਲੱਖ ਲੋਕਾਂ ਨੂੰ ਰੋਟੀ ਤੋਂ ਵਾਂਝਾ ਕਰ ਦਾਂਗੇ, ਇਹ ਪੋਸੀਬਲ ਨਹੀਂ, ਕਿਉਂਕਿ ਅੱਜ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਹ ਪਹਿਲਾਂ ਹੀ ਉਹ ਕਹਿ ਚੁੱਕੇ ਆ ਕਿ 55 ਲੱਖ ਚੋਂ ਇੱਕ ਵੀ ਬੰਦਾ ਜਿਹੜਾ ਉਹ ਅਸੀਂ ਰੋਟੀ ਤੋਂ ਵਾਂਝਾ ਨਹੀਂ ਰਹਿਣ ਦਿਆਂਗੇ, ਉਹਨੂੰ ਪੰਜਾਬ ਸਰਕਾਰ ਦੇਵੇਗੀ। ਅਸੀਂ ਕੇਂਦਰ ਦੀ ਸਰਕਾਰ ਦੇ ਖਿਲਾਫ ਲੜਾਂਗੇ। ਇਹ ਕੋਈ ਪਹਿਲੀ ਵਾਰੀ ਨਹੀਂ ਕਿ ਜੇ ਭਗਵੰਤ ਮਾਨ ਸਾਹਿਬ ਕਹਿ ਰਹੇ ਆ ਕਿ ਅਸੀਂ ਸਾਰਿਆਂ ਨੂੰ ਰੋਟੀ ਦੇਵਾਂਗੇ, ਇਹ ਕਿਸੇ ਪਾਸਟ ਦੇ ਆਧਾਰ ਤੇ ਕਿਹਾ ਜਾ ਸਕਦਾ। ਤੁਹਾਨੂੰ ਪਤਾ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜਾ 1.5-2 ਲੱਖ ਰਹਿ ਗਿਆ ਸੀ ਪਿਛਲੀ ਕਾਂਗਰਸ ਸਰਕਾਰ ਵੇਲੇ, ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਕਿ ਅਸੀਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਕਰਕੇ ਲੋਕਾਂ ਨੂੰ ਐਜੂਕੇਸ਼ਨ ਦੇਣੀ ਹੈ। ਪਰ ਅੱਜ ਜੇਕਰ 3 ਲੱਖ ਤੋਂ ਜਿਹੜਾ 1.5 ਤੋਂ 2 ਲੱਖ ਰਹਿ ਗਿਆ ਸੀ, ਜੇ ਅੱਜ 3 ਲੱਖ ਤੋਂ ਉੱਪਰ ਬੱਚੇ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਲੈ ਰਹੇ ਆ, ਉਹ 1000 ਕਰੋੜ ਰੁਪਏ ਦੇ ਕਰੀਬ ਜਿਹੜਾ ਸੈਂਟਰ, ਜਿਹੜੀ ਸਾਡੀ ਉਹਦੀ ਫੀਸ ਬਣਦੀ ਹੈ, ਜਿਹੜੀ ਉਹਦੀ ਗ੍ਰਾਂਟ ਬਣਦੀ, ਉਹ ਇਸ਼ੂ ਕੀਤੀ। ਇਸੇ ਆਧਾਰ ਤੇ ਅੱਜ ਪੰਜਾਬ ਦੇ ਲੋਕ ਇਹ ਵਿਸ਼ਵਾਸ ਕਰਦੇ ਆ ਕਿ ਜੇ ਇਹਨਾਂ ਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਿੱਤੀ ਹੈ, ਆਪਣੇ ਕੀਤੇ ਵਾਅਦੇ 300 ਯੂਨਿਟ ਲੋਕਾਂ ਨੂੰ ਦਿੱਤੇ ਆ, ਜੇ 10 ਲੱਖ ਦੀ ਜਿਹੜੀ ਹੈਲਥ ਸਕੀਮ ਲੈ ਕੇ ਆ ਰਹੇ ਆ, ਸੋ ਮੈਂ ਸਮਝਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਤੇ ਲੋਕ ਵਿਸ਼ਵਾਸ ਕਰਦੇ ਆ। ਪਰ ਜੇਕਰ ਮੋਦੀ ਸਰਕਾਰ ਇਹ ਸੋਚਦੀ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੀ ਰੋਟੀ ਖੋਹ ਲਾਂਗੇ, ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ aam aadmi parti ਸਰਕਾਰ ਨਹੀਂ ਹੋਣ ਦੇਗੀ।
ਐਮਐਲਏ ਸਾਹਿਬ, ਉਹ ਤਾਂ ਇਹ ਵੀ ਗੱਲ ਕਹਿ ਰਹੇ ਨੇ ਕਿ ਜਿਹੜੇ ਲੋਕਾਂ ਨੂੰ ਜ਼ਰੂਰਤ ਹੈ ਨਹੀਂ, ਉਹਨਾਂ ਦੇ ਅਸੀਂ ਕੱਟ ਰਹੇ ਹੈਗੇ। BJP ਵਾਲੇ ਦੇ ਕਿਸੇ ਲੀਡਰ ਨਾਲ ਸਾਡੀ ਗੱਲ ਹੋਈ ਸੀ ਕਿ ਕਹਿੰਦੇ ਕਿ ਜਿਨ੍ਹਾਂ ਕੋਲ ਗੱਡੀਆਂ ਨੇ ਜਾਂ ਜਿਨ੍ਹਾਂ ਕੋਲ ਕੋਈ ਪੈਰਾਮੀਟਰਸ ਉੱਦਾਂ ਦੇ ਨਹੀਂ, ਜਿਹਦੇ ਕਾਰਨ ਇਹ ਕੱਟ ਹੋ ਰਹੇ ਨੇ। ਫਿਰ ਇਹਦੇ ਉੱਪਰ ਕੀ ਕਹੋਗੇ ਜੀ?
ਨਹੀਂ, ਇਹਦੇ ਵਿੱਚ ਬੜਾ ਵੱਡਾ ਫਿਰ ਉਹਨਾਂ ਨੇ ਹੇਰਾਫੇਰੀ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇੱਕ ਕਿਸਾਨ ਜਾਂ ਛੋਟਾ ਕਿਸਾਨ ਆ ਜਿਹਦੀ 2.5 ਏਕੜ ਤੇ ਜ਼ਮੀਨ ਵਾ, 2.5 ਏਕੜ ਅੱਜ ਕੱਲ੍ਹ ਕਿਸੇ ਦਾ ਕੋਈ ਸੋਚ ਸਕਦੇ ਵੀ 2.5 ਏਕੜ ਦਾ ਜਿਹੜਾ ਮਾਲਕ ਉਹ ਕਿੱਡਾ ਕੁ ਅਮੀਰ ਹੋਏਗਾ। ਜੇ ਕਿਸੇ ਨੇ ਅੱਜ ਮਰੂਤੀ ਲੈਣੀ, ਸਾਡੇ ਪੰਜਾਬ ਦੇ ਲੋਕਾਂ ਦਾ ਰਹਿਣ ਸਹਿਣ ਬਾਕੀ ਦੇਸ਼ ਦੇ ਲੋਕਾਂ ਨਾਲੋਂ ਵੱਖਰਾ ਆ। ਇੱਥੇ ਸਾਨੂੰ 20,000 ਦੀ ਤਾਂ ਮਰੂਤੀ ਮਿਲ ਜਾਂਦੀ ਹੈ। ਇਹਦਾ ਦੇਖਦੇ ਇਹਦੇ ਪੱਖਾ ਲੱਗਾ ਕਿ ਨਹੀਂ ਲੱਗਾ। ਇਹ ਅਸੀਂ ਜੇ ਕ੍ਰਾਈਟੇਰੀਆ ਇੱਦਾਂ ਦਾ ਕ੍ਰੀਏਟ ਕਰਾਂਗੇ ਤਾਂ ਕਹਿਣ ਦਾ ਮਤਲਬ ਬਹੁਤ ਵੱਡੀ ਪ੍ਰੋਬਲਮ ਆਏਗੀ। ਮੈਂ ਸਮਝਦਾ ਉਹ ਸਿਰਫ ਤੇ ਸਿਰਫ ਪੰਜਾਬ ਨੂੰ ਜਲੀਲ ਕਰਨਾ ਚਾਹੁੰਦੇ ਆ। ਇਹ ਕੋਈ ਆਟਾ ਦਾਲ ਦੀ ਸਕੀਮ ਨਹੀਂ ਹੈ, ਇਹ ਆਟਾ ਦਾਲ ਮਾਨ ਸਨਮਾਨ ਦੀ ਸਕੀਮ ਵੀ ਹੈ। ਉਹ ਉਹਨਾਂ ਦੇ ਮਾਨ ਸਨਮਾਨ ਨੂੰ ਠੇਸ ਪਹੁੰਚਾਉਣਾ ਚਾਹੁੰਦੇ ਆ। ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਪੰਜਾਬ ਇੱਕੋ ਹੀ ਸੂਬਾ ਦੇਸ਼ 'ਚ ਜਿਹੜਾ ਅੱਧ ਤੋਂ ਘੱਟ, ਸਾਡੀ ਕੁੱਲ 3 ਕਰੋੜ ਦੇ ਕਰੀਬ ਪਾਪੂਲੇਸ਼ਨ ਆ, 1 ਕਰੋੜ 53 ਲੱਖ ਲੋਕ ਸਾਡੇ ਇਹ ਸਕੀਮ ਦੇ ਤਹਿਤ ਕਵਰ ਵਾ, ਔਰ ਦੇਸ਼ ਦੇ ਵਿੱਚ 80% ਤੋਂ ਜ਼ਿਆਦਾ ਲੋਕ, ਜਿਹਦੀ ਟੋਟਲ ਪਾਪੂਲੇਸ਼ਨ ਦਾ ਜਿਹੜਾ ਮੋਰ ਦੈਨ 60% ਬਣਦੀ ਆ, ਉਹ ਲੈ ਰਹੇ ਆ। ਸਾਡੇ ਲੋਕ ਬਿਨਾਂ ਹੀ ਗੱਲ ਤੋਂ ਨਹੀਂ, ਜਿਹੜੇ ਜ਼ਰੂਰਤਮੰਦ ਆ ਉਹਨੂੰ ਹੀ ਸਰਕਾਰ ਦੇ ਰਹੀ ਆ। ਇਸ ਕਰਕੇ ਮੈਂ ਸਮਝਦਾ ਕਿ ਉਹ ਸਿਰਫ ਹੇਰਾਫੇਰੀ ਕਰਨਾ ਚਾਹੁੰਦੇ ਆ ਔਰ ਪੰਜਾਬ ਦੇ ਲੋਕਾਂ ਤੋਂ ਜਿਸ ਲੋਕਾਂ ਨੂੰ ਇੱਕ ਵੀ ਸੀਟ ਨਹੀਂ ਮਿਲੀ ਇੱਥੋਂ, ਬੇਸਿਕਲੀ ਕੜਿੱਲ ਜਿਹੜਾ ਕਰਦੇ ਆ ਉਹ ਪੋਲੀਟੀਕਲ ਕਰਨਾ ਚਾਹ, ਪਰ ਉਹ ਲੜਾਈ ਲੜਨ aam aadmi parti ਨਾਲ ਲੜਨ, ਪੰਜਾਬ ਦੇ ਲੋਕਾਂ ਨਾਲ ਕਿਉਂ, ਉਹਨਾਂ ਨੂੰ ਕਿਉਂ ਵਾਂਝਿਆ ਕਰ ਰਹੇ ਆ? ਸਾਡਾ ਤਾਂ ਇੰਨਾ ਕੁ ਤੁਸੀਂ ਬੋਲੋ।
ਠੀਕ ਹੈ।
ਹਾਂ, ਇੱਕ ਤਾਂ ਮਿਲ
ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਸਾਰਾ ਐਕਸਪਲੇਨ ਕੀਤਾ, ਬਿਲਕੁਲ BJP ਜਿਹੜੀ ਹੈ ਉਹ ਪੰਜਾਬ ਦੇ ਨਾਲ ਪਹਿਲਾਂ ਤੋਂ ਹੀ ਕਰਦੀ ਧੱਕਾ ਤੇ ਹੁਣ ਵੀ ਜਿਹੜਾ ਇਹ ਧੱਕਾ ਹੋ ਰਿਹਾ। ਤੁਸੀਂ ਦੇਖੋ, ਅਗਰ 1 ਕਰੋੜ 53 ਲੱਖ ਦੇ ਵਿੱਚੋਂ ਲਗਭਗ 55 ਲੱਖ ਲੋਕਾਂ ਦੇ ਕਾਰਡ ਕੱਟ ਦੇਣੇ ਆ, ਜਦ ਦੱਸਿਆ ਡਾਕਟਰ ਸਾਹਿਬ ਨੇ ਕਿ 23 ਲੱਖ ਲੋਕਾਂ ਦੇ ਕੱਟ ਚੁੱਕੇ ਆ, ਲਗਭਗ 32 ਲੱਖ ਦੀ ਕੱਟਣ ਦੀ ਹੋਰ ਤਿਆਰੀ ਹੈ। ਇੱਕ ਤਿਹਾਈ ਤੋਂ ਵੀ ਜ਼ਿਆਦਾ, ਲਗਭਗ 35% ਜਿਹੜੇ ਉਹ ਕਾਰਡ ਕੱਟ ਦੇਣੇ, ਇਸ ਤਰ੍ਹਾਂ ਬੜਾ ਹੋਰ ਧੱਕਾ ਨਹੀਂ ਹੋ ਸਕਦਾ। ਔਰ ਜੇ ਜਿਸ ਤਰ੍ਹਾਂ BJP ਸਰਕਾਰ ਆਈ ਸੀਗੀ, ਇਹ ਕਹਿੰਦੇ ਸੀ ਕਿ ਸਬਕਾ ਸਾਥ ਸਬਕਾ ਵਿਕਾਸ, ਇਹ ਜੋ ਕਹਿ ਰਹੇ ਸੀਗੇ ਔਰ ਕਹਿਣੀ ਔਰ ਕਥਨੀ ਦੇ ਵਿੱਚ ਕਿੰਨਾ ਫਰਕ ਹੈ, ਇਹ BJP ਨੂੰ ਸੋਚਣਾ ਚਾਹੀਦਾ ਹੈ। ਔਰ ਖਾਸ ਤੌਰ ਤੇ ਪੰਜਾਬ ਦੇ ਨਾਲ ਪਹਿਲਾਂ ਤੋਂ ਹੀ ਬਾਰ-ਬਾਰ ਬਾਰ-ਬਾਰ ਜਿਹੜੇ ਉਹਨਾਂ ਦੇ ਹੱਕਾਂ ਤੇ ਡਾਕੇ ਮਾਰੇ ਜਾ ਰਹੇ ਆ। ਜਿਸ ਤਰ੍ਹਾਂ GST ਦਾ ਥੋੜ੍ਹੇ ਦਿਨ ਪਹਿਲਾਂ ਚੀਮਾ ਸਾਹਿਬ ਨੇ ਦੱਸਿਆ, GST ਦਾ ਹਜ਼ਾਰਾਂ ਹੀ ਕਰੋੜ ਰੁਪਇਆ ਜਿਹੜਾ ਉਹ ਰੁਕਿਆ ਹੋਇਆ ਔਰ ਸਾਡੀ RDF ਦਾ 8000 ਕਰੋੜ ਰੁਪਇਆ ਜਿਹੜਾ ਹੁਣ ਲਗਭਗ 10,000 ਦੇ ਕਰੀਬ ਬਣਨ ਵਾਲਾ, ਉਹ ਰੁਕਿਆ ਹੋਇਆ। ਜੇ ਇਹ ਪੰਜਾਬ ਦੇ ਨਾਲ, ਜਿੱਦਾਂ ਡਾਕਟਰ ਸਾਹਿਬ ਨੇ ਕਿਹਾ ਕਿ ਅਗਰ aam aadmi parti ਨਾਲ ਕੋਈ ਅਲਰਜੀ ਹੈ, ਲੇਕਿਨ ਪੰਜਾਬ ਦੇ ਲੋਕਾਂ ਨਾਲ ਤਾਂ ਉਹਨਾਂ ਨੂੰ ਇਹ ਧੱਕਾ ਨਹੀਂ ਕਰਨਾ ਚਾਹੀਦਾ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ BJP ਦੇ ਸਾਡੇ ਪੰਜਾਬ ਦੀ ਲੀਡਰਸ਼ਿਪ ਹੈ, ਉਹ ਪੰਜਾਬ ਦੇ ਅੱਜ ਹੱਕ ਮਾਰੇ ਜਾ ਰਹੇ ਆ, ਉਹਨਾਂ ਬਾਰੇ ਕਿਉਂ ਨਹੀਂ ਬੋਲਦੀ? BJP ਦੇ ਲੀਡਰਾਂ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ। ਆਖਰ ਉਹਨਾਂ ਨੇ ਵੋਟਾਂ ਪੰਜਾਬ ਤੋਂ ਲੈਣੀਆਂ। ਅਗਰ ਉਹ ਪੰਜਾਬ ਤੋਂ ਵੋਟਾਂ ਲੈਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਧੱਕੇ ਹੋ ਰਹੇ ਆ, ਤਾਂ ਉਹਨਾਂ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ ਔਰ ਪੰਜਾਬ ਦੇ ਜਿਹੜੇ ਹੱਕ ਸੈਂਟਰ ਗਵਰਨਮੈਂਟ ਮਾਰ ਰਹੀ ਹੈ, ਉਹਨਾਂ ਨੂੰ ਇਹ ਵਾਪਸ ਕਰਨਾ ਚਾਹੀਦੇ ਆ। ਔਰ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ ਕਿ 2011 ਦੇ ਵਿੱਚ ਸੈਂਸਸ ਹੋਇਆ ਸੀਗਾ, ਜਿਹਦੇ ਹਿਸਾਬ ਦੇ ਨਾਲ ਇਹ ਜਿਹੜਾ ਰਾਸ਼ਨ ਕਾਰਡ ਮਿਲ ਰਹੇ ਆ, ਔਰ 2021 ਦੇ ਵਿੱਚ ਦੁਬਾਰਾ ਇਹ ਸੈਂਸਸ ਹੋਣਾ ਚਾਹੀਦਾ ਸੀ, ਜਿਹੜਾ ਨਹੀਂ ਹੋਇਆ। ਇਹ ਕੋਟਾ ਵਧਣਾ ਚਾਹੀਦਾ, ਵਧਾਉਣਾ ਤਾਂ ਕੀ ਹੈ ਕਿ ਉਲਟਾ ਲਗਭਗ 35% ਜਿਹੜਾ ਉਹ ਘਟਾ ਰਹੇ ਹੈ। ਸੋ ਇਹਦੇ ਬਾਰੇ ਸਾਰੇ ਜਿਹੜਾ ਸਾਡੀ ਅੱਜ ਲੀਡਰਸ਼ਿਪ ਹੈ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੀ ਇਹ ਪੀਸੀ ਹੋ ਰਹੀ ਹੈ ਔਰ ਇਹ ਜਿਹੜਾ BJP ਦਾ ਜੋ ਇਹ ਕੰਮ ਹੈਗਾ, ਇਹਨੂੰ ਵਿਰੋਧ ਕੀਤਾ ਜਾ ਰਿਹਾ। ਔਰ ਅਸੀਂ ਸਾਰੀ ਮੀਡੀਆ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਇਹਦਾ ਜੋ ਵੀ ਸਾਡੇ ਪਾਰਟੀ ਦੇ ਵਿਊਜ਼ ਹੈਗੇ ਆ, ਇਹਨਾਂ ਨੂੰ ਆਮ ਲੋਕਾਂ ਤੱਕ ਪਹੁੰਚਾਓ ਤਾਂ ਕਿ ਇਹ BJP ਜਿਹੜਾ ਧੱਕਾ ਕਰਦੀ ਹੈ ਉਹ ਨਾ ਕਰੇ ਜਾਵੇ। ਔਰ ਤੁਹਾਡਾ, ਤੁਸੀਂ ਸਾਰੇ ਛੋਟੇ ਸੱਦੇ ਤੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੈਡਮ ਕੁਛ ਕਰ ਕਰ ਲਓ ਜੀ, ਕਰਨੀ।
ਕੋਈ ਨਹੀਂ, ਕੋਈ ਨਹੀਂ। ਬਹੁਤ ਹੀ ਸਤਿਕਾਰਯੋਗ ਸਾਰੇ ਪੱਤਰਕਾਰ ਵੀਰ ਜਿੰਨੇ ਵੀ ਇੱਥੇ ਪਹੁੰਚੇ ਆ, ਸਾਡੇ nawanshahr ਤੋਂ MLA, ਸਾਡੇ ਪੰਜਾਬ ਦੇ ਵਾਈਸ ਪ੍ਰਧਾਨ ਔਰ ਡਾਕਟਰ ਸੁੱਖੀ ਜੀ, ਸਤਨਾਮ ਜਲਾਲਪੁਰ ਜੀ, ਜ਼ਿਲ੍ਹਾ ਪ੍ਰਧਾਨ ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਬੱਲੂ ਜੀ, ਸਾਡੇ ਹਲਕਾ ਇੰਚਾਰਜ ਬ੍ਰਿਗੇਡੀਅਰ ਸਾਹਿਬ ਔਰ ਸਾਡੇ ਕੁਲਜੀਤ ਸਰਹਾਲ ਜੀ SC wing ਦੇ ਪ੍ਰਧਾਨ, ਔਰ ਜਿੰਨੇ ਵੀ ਗੱਲਾਂ ਇੱਥੇ ਕੀਤੀਆਂ ਕਿ BJP ਜਿਹੜੀ ਕਿ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਜਿਹੜਾ ਕਿ ਵਿਤਕਰਾ ਕਰ ਰਹੀ ਹੈ, ਧੱਕਾ ਕਰ ਰਹੀ ਹੈ, ਡਾਕਟਰ ਸਾਹਿਬ ਨੇ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਉਹਦੇ ਬਾਰੇ 'ਚ ਦੱਸਿਆ। ਔਰ ਸਾਡੇ CM ਸਾਹਿਬ ਭਗਵੰਤ ਮਾਨ ਜੀ ਨੇ ਜੋ ਕੱਲ੍ਹ ਬਿਆਨ ਦੇ ਕੇ ਕਿਹਾ ਕਿ ਮੈਂ ਆਪਣੇ ਪੰਜਾਬ ਵਾਸੀਆਂ ਨਾਲ ਧੱਕਾ ਨਹੀਂ ਹੋਣ ਦੂੰਗਾ ਔਰ ਮੈਂ ਉਹਨਾਂ ਦੇ ਨਾਲ ਹਮੇਸ਼ਾ ਖੜ੍ਹਾ ਔਰ ਖੜ੍ਹਾ ਰਹੂੰਗਾ। ਇਸ ਦੇ ਲਈ ਮੈਂ CM ਸਾਹਿਬ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੀ ਹਾਂ ਕਿ ਜਿਸ ਤਰ੍ਹਾਂ ਪੰਜਾਬ ਦੇ ਹੱਕਾਂ ਦੇ ਲਈ, ਚਾਹੇ ਉਹ ਪਾਣੀਆਂ ਦੀ ਗੱਲ ਹੋਵੇ, ਚਾਹੇ ਹੋਰ ਵੀ ਕੋਈ ਵੀ ਗੱਲ ਹੋਵੇ, ਉਹਦੇ ਲਈ ਹਮੇਸ਼ਾ ਪੰਜਾਬ ਦੇ ਨਾਲ ਖੜ੍ਹੇ ਹੈ ਔਰ ਇਸੇ ਤਰ੍ਹਾਂ ਖੜ੍ਹੇ ਰਹਿਣਗੇ। ਜੇ BJP ਧੱਕਾ ਕਰੂਗੀ ਤਾਂ ਸਾਨੂੰ ਕੋਈ ਵੀ ਸੰਘਰਸ਼ ਕਰਨ ਦੀ ਜ਼ਰੂਰਤ ਪਈ, ਜਿੱਥੇ ਵੀ ਜਾਣ ਦੀ ਲੋੜ ਪਈ, ਅਸੀਂ ਸਾਰੇ ਜਿਹੜੇ ਕਿ aam aadmi parti ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਸਾਡੇ ਜਿੰਨੇ ਵੀ ਸਾਰੇ ਅੱਜ ਇੱਥੇ ਜ਼ਿਲ੍ਹੇ ਦੀ ਸਾਰੀ ਟੀਮ ਇਕੱਠੀ ਹੋਈ ਹੈ, ਸਾਰੇ ਅਹੁਦੇਦਾਰ ਸਾਹਿਬਾਨ, ਅਸੀਂ ਸਾਰੇ ਜਿਹੜੇ ਕਿ ਰਲ ਕੇ ਉਹਦਾ ਡਟ ਕੇ ਵਿਰੋਧ ਕਰਾਂਗੇ ਔਰ ਜਿਸ ਤਰ੍ਹਾਂ ਸੀਐਮ ਸਾਹਿਬ ਦੇ ਆਦੇਸ਼ ਹੋਣਗੇ, ਉਹਨਾਂ ਦੇ ਨਾਲ ਖੜੇ ਹੋ ਕੇ ਹਮੇਸ਼ਾ ਉਹਨਾਂ ਦਾ ਸਾਥ ਦੇਵਾਂਗੇ। ਬਹੁਤ ਬਹੁਤ ਤੁਹਾਡਾ ਅੱਜ ਇੱਥੇ ਆਉਣ ਤੇ ਧੰਨਵਾਦ।
ਹਾਂਜੀ ਬੋਲੋ ਜੀ।
ਵਧੀਆ ਕਰ।
ਕੋਈ ਨਹੀਂ, ਮੈਂ ਅੱਜ ਸਾਰੇ ਪੱਤਰਕਾਰ ਇੰਨੇ ਮੀਂਹ ਦੇ ਵਿੱਚ ਆਏ ਆ, ਪਹਿਲਾਂ ਤੁਹਾਡਾ ਧੰਨਵਾਦ। ਲੀਡਰ ਸਾਹਿਬਾਨ ਨੇ ਸਾਰਾ ਦੱਸਤਾ BJP ਜੋ ਪੰਜਾਬ ਦੇ ਵਿੱਚ ਕਰ ਰਹੀ ਆ, ਪੰਜਾਬ ਦੇ ਹਰ ਕੰਮ ਨੂੰ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ ਸੜਕਾਂ ਲਈ, ਹੋਰਾਂ ਕੰਮਾਂ ਲਈ ਰੋਕ ਰਹੀ ਆ, ਸਿਰਫ ਤਾਂ ਸਿਰਫ ਆਪਣਾ ਏਜੰਡਾ ਲੈ ਕੇ ਤੁਰੇ ਆ, ਝੂਠਾ ਏਜੰਡਾ ਆ ਔਰ ਹਰਗਿਜ਼ aam aadmi parti ਉਹਨੂੰ ਬਰਦਾਸ਼ਤ ਨਹੀਂ ਕਰੂਗੀ। ਔਰ ਜੇ ਧਰਨੇ ਲਾਣੇ ਪਏ, ਕਿਤੇ ਵੀ ਜਾਣਾ ਪਿਆ, ਸਾਰੇ ਆਪਾਂ ਵਰਕਰ ਜਾਣ ਨੂੰ ਤਿਆਰ ਆ। ਜੋ ਸਾਡੇ ਸੀਐਮ ਸਾਹਿਬ ਨੇ ਕੱਲ੍ਹ ਕਿਹਾ ਸੀ, ਉਹਨਾਂ ਦੀ ਗੱਲ ਤੇ ਪੂਰਾ ਪਹਿਰਾ ਦੇਵਾਂਗੇ। ਜ਼ਿਆਦਾ ਕੁਛ ਨਾ ਕਹਿੰਦਾ, ਤੁਹਾਡਾ ਧੰਨਵਾਦ।
ਠੀਕ ਹੈ ਜੀ।
ਬੋਲੋ ਸਰਾਲ।
ਸਭ ਤੋਂ ਪਹਿਲੇ ਸਾਡੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਿ ਤੁਸੀਂ ਇੰਨੀ ਬਾਰਿਸ਼ ਦੇ ਵਿੱਚ ਵੀ ਇੱਕ ਛੋਟੇ ਜਿਹੇ ਸੱਦੇ ਤੇ ਇੱਥੇ ਆਏ। ਮੇਰੇ ਤੋਂ ਪਹਿਲੇ ਸਾਰੇ ਹੀ ਸਤਿਕਾਰਯੋਗ ਸੀਨੀਅਰ ਸਾਥੀ ਸਾਹਿਬਾਨਾਂ ਨੇ, ਸਾਡੇ ਸੰਗੇ ਤੋਂ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਨੇ, ਜ਼ਿਲ੍ਹਾ ਪ੍ਰਧਾਨ ਸਤਨਾਮ ਜਲਾਲਪੁਰ ਜੀ ਨੇ, ਸਾਡੇ ਭੈਣ ਜੀ ਐਮਐਲਏ ਬਲਾਚੌਰ ਸੰਤੋਸ਼ ਕਟਾਰੀਆ ਜੀ ਨੇ ਔਰ ਸਾਡੇ ਹਲਕਾ ਇੰਚਾਰਜ nawanshahr ਲਲਿਤ ਮੋਹਨ ਪਾਠਕ ਜੀ ਨੇ ਆਪ ਸਭ ਨੂੰ ਬਹੁਤ ਹੀ ਵਿਸਥਾਰ ਨਾਲ ਬਰੀਫ ਤੇ ਅੱਜ ਦੇ ਮੁੱਦੇ ਬਾਰੇ ਦੱਸਿਆ ਔਰ ਸਾਡੀ ਸਾਰੀ ਸਮੂਹ ਲੀਡਰਸ਼ਿਪ, ਸਾਡੇ ਐਸਸੀ ਵਿੰਗ ਦੇ ਪ੍ਰਧਾਨ ਸਾਹਿਬ ਸੋਹਣ ਲਾਲ ਟੰਡਾ ਜੀ, ਯੂਥ ਵਿੰਗ ਦੇ ਪ੍ਰਧਾਨ ਲੱਕੀ ਲੱਧਰ ਜੀ, ਸਾਡੇ ਜਨਰਲ ਸਕੱਤਰ ਜ਼ਿਲ੍ਹੇ ਦੇ ਸਾਰੀ ਗਗਨ ਅਗਨੀਹੋਤਰੀ ਜੀ ਔਰ ਸਾਡੀ ਸਾਰੀ ਲੀਡਰਸ਼ਿਪ ਤੇ ਚੇਅਰਮੈਨ ਸਾਹਿਬਾਨ ਅੱਜ ਇਸ ਮੁੱਦੇ ਤੇ ਇਕੱਤਰ ਹੋਏ ਆ, ਜੋ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਲੋੜਵੰਦ ਪਰਿਵਾਰਾਂ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੇ ਹਰ ਇੱਕ ਵਰਗ ਦੇ ਨਾਲ BJP ਪਿਛਲੇ ਸਾਲਾਂ ਤੋਂ ਧੱਕਾ ਕਰ ਰਹੀ ਹੈ, ਉਸ ਦੇ ਸੰਬੰਧ ਵਿੱਚ ਅੱਜ ਇੱਥੇ ਇਕੱਤਰ ਹੋਏ ਆ। ਔਰ ਜਿਹੜਾ 55 ਲੱਖ ਕਾਰਡ ਇਹਨਾਂ ਨੇ ਪੰਜਾਬ ਦੇ ਲੋੜਵੰਦ ਪਰਿਵਾਰਾਂ ਦੇ ਕੱਟੇ ਆ, ਨੋਟੀਫਿਕੇਸ਼ਨ ਕੀਤਾ, ਜਿਵੇਂ ਕਿ ਸੀਨੀਅਰ ਲੀਡਰਸ਼ਿਪ ਨੇ ਦੱਸਿਆ, ਉਸ ਦਾ ਅਸੀਂ ਪੁਰਜ਼ੋਰ ਸ਼ਬਦਾਂ ਵਿੱਚ ਮੈਂ ਨਿੰਦਾ ਕਰਦਾ ਔਰ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਾਸੀਆਂ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਬਿਹਾਫ ਤੇ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਬਿਹਾਫ ਤੇ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਿਸੇ ਵੀ ਪਰਿਵਾਰ ਦੇ ਕਿਸੇ ਵੀ ਜੀਅ ਦਾ ਕੋਈ ਵੀ ਰਾਸ਼ਨ ਕਾਰਡ ਜਾਂ ਅਨਾਜ ਅਸੀਂ ਬੰਦ ਨਹੀਂ ਹੋਣ ਦੇਵਾਂਗੇ। ਉਹਦੇ ਲਈ ਸਾਨੂੰ ਭਾਵੇਂ ਸੜਕਾਂ 'ਤੇ ਜੋ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਾਨੂੰ ਹਦਾਇਤਾਂ ਦੇਣਗੇ ਜਾਂ ਅੰਦੋਲਨ ਵੀ ਸਾਨੂੰ ਕਰਨੇ ਪਏ, ਧਰਨੇ ਵੀ ਲਗਾਉਣੇ ਪਏ, ਵਿਰੋਧ ਵੀ ਕਰਨਾ ਪਿਆ, ਉਹ ਅਸੀਂ ਆਉਣ ਵਾਲੇ ਸਮੇਂ ਵਿੱਚ ਕਰਾਂਗੇ। ਮੇਰੇ ਤੋਂ ਪਹਿਲੇ ਪ੍ਰਧਾਨ ਜੀ ਨੇ ਦੱਸਿਆ, ਭਾਵੇਂ ਜਦੋਂ ਵੀ BJP ਨੇ ਫੈਸਲੇ ਕੀਤੇ ਆ, ਉਹ ਪੰਜਾਬ ਦੇ ਵਿਰੋਧ 'ਚ ਕੀਤੇ। ਭਾਵੇਂ ਆਪਾਂ ਕਿਸਾਨੀ ਬਿੱਲਾਂ ਦੀ ਗੱਲ ਕਰ ਲਈਏ, ਸਾਡੇ ਉੱਤੇ ਕਿੰਨੇ 700 ਤੋਂ ਵੱਧ, 7 ਤੋਂ ਵੱਧ ਸਾਡੇ ਕਿਸਾਨ ਮਜ਼ਦੂਰ ਵੀਰਾਂ ਦੀ ਉੱਤੇ ਸ਼ਹੀਦੀਆਂ ਹੋਈਆਂ। ਉਸ ਤੋਂ ਬਾਅਦ ਵਿੱਚ ਸਾਡਾ ਸਰਕਾਰ ਜਦੋਂ aam aadmi parti ਦੀ ਆਈ, ਸਾਨੂੰ ਅੱਜ ਤੱਕ ਇੱਕ ਵੀ ਫੰਡ ਜੋ ਸਾਡੇ ਹੱਕ ਬਣਦੇ ਸਨ, ਰੂਰਲ ਡਿਵੈਲਪਮੈਂਟ ਫੰਡ ਜਿਹਨੂੰ RDF ਦਾ ਆਪਾਂ ਫੰਡ ਕਹਿੰਦੇ ਹਾਂ, ਸਾਡੇ ਹੈਲਥ ਦੇ ਪੈਸੇ, ਸਾਡੇ GST ਦੇ ਪੈਸੇ, ਜੋ ਪੰਜਾਬ ਦਾ ਹੱਕ ਹੈ, ਅਸੀਂ ਕੋਈ ਭੀਖ ਨਹੀਂ ਮੰਗ ਰਹੇ, ਸਾਨੂੰ ਇੱਕ ਵੀ ਉਹਨਾਂ ਨੇ ਦਿੱਤਾ ਨਹੀਂ। ਪਰ ਅੱਜ ਸਭ ਤੋਂ ਵੱਡਾ ਜਿਹੜਾ ਇਹ ਪਿਛਲੇ ਦਿਨੀ ਫਰਮਾਨ ਜਾਰੀ ਕੀਤਾ, ਪੰਜਾਬ ਦੇ ਲੋੜਵੰਦ ਪਰਿਵਾਰਾਂ ਨੂੰ, ਪੰਜਾਬ ਦੇ ਮਜ਼ਦੂਰਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ ਇਹ ਬਹੁਤ ਵੱਡਾ ਉਹਨਾਂ ਨੇ ਧੋਖਾ ਕੀਤਾ। ਇਸ ਨੂੰ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਸੋ ਮੈਂ ਦੁਬਾਰਾ ਫਿਰ ਆਪ ਸਭ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੰਨੀ ਬਾਰਿਸ਼ ਦੇ ਵਿੱਚ ਚੱਲ ਕੇ ਇੱਥੇ ਆਏ। ਔਰ ਮੈਂ ਇਹ ਵੀ ਆਸ ਰੱਖਦਾ ਹਾਂ, ਕਿਉਂਕਿ ਜਿਹੜਾ ਮੀਡੀਆ ਹੁੰਦਾ ਇਹ ਸਾਡਾ ਚੌਥਾ ਪਿੱਲਰ ਹੈ ਦੇਸ਼ ਦਾ। ਤੁਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਸਾਡੀ ਪਾਰਟੀ ਦੇ ਮਾਧਿਅਮ ਰਾਹੀਂ ਔਰ ਪੰਜਾਬ ਦੇ ਜਿਹੜੇ ਚਾਹੁਣ ਵਾਲੇ ਲੋਕ ਹੈ ਉਹਨਾਂ ਦੀ ਆਵਾਜ਼ ਤੁਸੀਂ ਆਪਣੇ ਆਪਣੇ ਚੈਨਲਾਂ ਤੇ, ਆਪਣੀ ਆਪਣੀਆਂ ਅਖਬਾਰਾਂ ਵਿੱਚ ਆਪਣੇ ਮਾਧਿਅਮ ਰਾਹੀਂ ਜ਼ਰੂਰ ਪਹੁੰਚਾਓਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।